ਸੇਈ ਮੁਖ ਧੰਨ ਹੈ, ਜੈ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ। ਉਹ ਮੁਖ ਧੰਨਤਾ ਯੋਗ ਤੇ ਪਵਿੱਤਰ ਹੈ, ਜਿਸ ਨਾਲ ਵਾਹਿਗੁਰੂ ਦਾ ਜਸ ਹੋਵੇ, ਵਾਹਿਗੁਰੂ ਦਾ ਭਜਨ ਹੋਵੇ। ਫਿਰ ਕਹਿਣ ਲੱਗੇ ਜੀ, ਭਜਨ ਕੀਤਿਆਂ ਦੇਹ ਪਵਿੱਤਰ ਹੋ ਸਕਦੀ ਹੈ ਕਿ ਨਹੀਂ? ਉਹ ਕਹਿੰਦੇ ਦੇਹ ਕਿਸ ਦੀ ਵਿਚਾਰੀਏ ਪਵਿੱਤਰ ਨਾ ਹੋਵੇ, ਪਵਿੱਤਰ ਹੋਏ ਗੋ ਗ੍ਰਾਮ। ਗ੍ਰਾਮ ਪਵਿੱਤਰ ਹੋ ਜਾਂਦਾ ਹੈ, ਕੁਲਾਂ ਪਵਿੱਤਰ ਹੋ ਜਾਂਦੀਆਂ। ਗੁਰਮੁਖ 21 ਕੁਲਾਂ ਉਧਾਰੈ, ਗੁਰਮੁਖ ਦੀਆਂ 21 ਕੁਲਾਂ ਤਰ ਜਾਂਦੀਆਂ। ਇੱਕ ਥਾਂ ਦੱਸਿਆ 101 ਕੁਲ ਤਰਦੀ ਹੈ ਬ੍ਰਹਮਵੇਤੇ ਦੀ ਭਜਨ ਕਰਦਾ ਕਰਦਾ। ਜੋ ਆਖਰੀ ਸਟੇਜ ਭਜਨ ਦੀ ਵਾਹਿਗੁਰੂ ਦਾ ਮਿਲਾਪ ਹੈ, ਉੱਥੇ ਪਹੁੰਚ ਜਾਂਦਾ ਹੈ। ਉਹਨਾਂ ਦੀਆਂ 101 ਕੁਲਾਂ ਇਉਂ ਤਰਦੀਆਂ। ਪਿਤਾ ਪਾਛੇ 24, 20 ਮਾਤਾ ਕੇ ਜਾਨੋ, ਖੋਟ ਸਤਰੀਆ ਪ੍ਰਮਾਣ, ਮਾਸ ਪੁੱਤਰੀ ਕੇ ਮਾਨੋ, ਦਵਾਦਸ ਕੁਲ ਭੈਣ, 10 ਭੂਆ ਕੇ ਲੇਖੇ, ਸਾਤ ਕੁਲ ਮਾਤ ਭੈਣ, ਸੁਰਤ ਸਿਮਰਤ ਕਰ ਲੇਖੇ। ਤਤਵੇਤਾ ਤ੍ਰਿਕਾਲ ਮੇ ਕਰ ਵਿਚਾਰ ਐਸੇ ਕਿਹੋ, ਭਗਤ ਹੋਤ ਜਿਸ ਬੰਸ ਮੈਂ ਇੱਕ ਸ਼ਤ ਇੱਕ ਕੁਲ ਉਧਰਿਓ। 101 ਕੁਲ ਇਉਂ ਤਰ ਜਾਂਦੀ ਹੈ। ਕਿਵੇਂ? ਪਿਤਾ ਪਾਛੇ 24, ਦਾਦਕੇ ਘਰ ਦੀਆਂ 24 ਕੁਲਾਂ ਤਰਦੀਆਂ ਹਨ। 20 ਮਾਤਾ ਕੇ ਜਾਨੋ, 20 ਕੁਲਾਂ ਨਾਨਕੇ ਘਰ ਦੀਆਂ ਤਰਦੀਆਂ ਹਨ। ਖੋਟ ਸਤਰੀਆ ਪ੍ਰਮਾਣ, 16 ਕੁਲਾਂ ਸਹੁਰੇ ਘਰ ਦੀਆਂ ਤਰਦੀਆਂ ਹਨ। ਮਾਸ ਪੁੱਤਰੀ ਕੇ ਮਾਨੋ, 12 ਕੁਲਾਂ ਜਿਸ ਘਰ ਵਿੱਚ ਲੜਕੀ ਹੋਵੇ। ਦਵਾਦਸ ਕੁਲ ਭੈਣ, 10 ਕੁਲਾਂ ਜਿਸ ਘਰ ਵਿੱਚ ਭੈਣ ਹੋਵੇ। 10 ਭੂਆ ਕੇ ਲੇਖੇ, 10 ਕੁਲਾਂ ਜਿਸ ਘਰ ਵਿੱਚ ਪਿਤਾ ਦੀ ਭੈਣ ਹੋਵੇ। ਸਾਤ ਕੁਲ ਮਾਤ ਭੈਣ, ਸੱਤ ਕੁਲਾਂ ਮਾਤਾ ਦੀ ਭੈਣ ਮਾਸੀ, ਇਹਨਾਂ ਦੀਆਂ ਵੀ ਤਰ ਜਾਂਦੀਆਂ। ਇਹਨਾਂ ਨੂੰ ਜੇਕਰ ਜਮ੍ਹਾਂ ਕੀਤਾ ਜਾਏ ਤਾਂ 101 ਬਣ ਜਾਂਦੀ ਹੈ। ਇਉਂ ਕਹਿੰਦੇ ਤਤਵੇਤਾ ਤ੍ਰਿਕਾਲ ਮੇ ਕਰ ਵਿਚਾਰ ਐਸੇ ਕਿਹੋ। ਤਤਵੇਤੇ ਤ੍ਰਿਕਾਲੀ ਮਹਾਤਮਾ ਨੇ, ਤ੍ਰਿਕਾਲੀ ਉਹਨੂੰ ਕਹਿੰਦੇ ਹਨ ਜਿਹਨੂੰ ਭੂਤ ਭਵਿੱਖ ਵਰਤਮਾਨ ਦੀ ਖਬਰ ਹੋਵੇ, ਜੋ ਹੋ ਚੁੱਕਿਆ, ਜੋ ਹੋ ਰਿਹਾ, ਜੋ ਹੋਵੇਗਾ ਸੰਸਾਰ ਵਿੱਚ ਸਭ ਪਤਾ ਹੋਵੇ, ਉਸ ਨੂੰ ਤ੍ਰਿਕਾਲੀ ਕਹਿੰਦੇ ਹਨ। ਤ੍ਰਿਕਾਲੀ ਮਹਾਤਮਾ ਨੇ ਆਪਣੇ ਅਨੁਭਵ ਤੇ ਵਿਚਾਰ ਕੇ ਇਹ ਕਿਹਾ ਹੈ, ਭਗਤ ਹੋਤ ਜਿਸ ਬੰਸ ਮੈਂ ਇੱਕ ਸ਼ਤ ਇੱਕ ਕੁਲ ਉਧਰਿਓ। ਜਿਸ ਕੁਲ ਦੇ ਵਿੱਚ ਇੱਕ ਭਗਤ ਪੈਦਾ ਹੋ ਗਿਆ, ਉਹਦੀ 101 ਕੁਲ ਤਰ ਜਾਂਦੀ ਹੈ। ਤਦੇ ਕਬੀਰ ਜੀ ਕਹਿੰਦੇ, ਕਬੀਰ ਸੇਈ ਕੁਲ ਭਲੀ, ਜੇ ਕੁਲ ਹਰ ਕੋ ਦਾਸ, ਜੇ ਕੁਲ ਦਾਸ ਨ ਉਪਜੈ, ਸੋ ਕੁਲ ਢਾਕ ਪਲਾਸ। ਉਸ ਕੁਲ ਨੂੰ ਬੇਅਰਥ ਮੰਨਿਆ ਜਿਹਦੇ ਵਿੱਚ ਕੋਈ ਰੱਬ ਦੀ ਬੰਦਗੀ ਕਰਨ ਵਾਲਾ ਪੈਦਾ ਨਹੀਂ ਹੋਇਆ, ਤਾਂ ਤੇ ਉਹ ਮੁਖ ਪਵਿੱਤਰ ਤੇ ਧੰਨਤਾ ਯੋਗ ਹੈ।